ਬਾਹਰ ਖੜੇ ਨੇ, 1 ਨੰਬਰ ਗੇਟ ਹੈ, ਗੱਲਬਾਤ ਕਰਾਂਗੇ। ਢੀਂਡਸਾ ਸਾਹਿਬ, ਆਉਣ ਨਹੀਂ ਦਿੱਤਾ ਜਾ ਰਿਹਾ ਤੁਹਾਨੂੰ?
ਦੇਖੋ, ਮੈਂ ਹੈਰਾਨੀ ਦੀ ਗੱਲ ਹੈ ਕਿ ਸਟੂਡੈਂਟਸ ਦੇ ਸੱਦੇ ਤੇ ਅਸੀਂ ਇੱਥੇ ਆਏ ਹਾਂ ਤੇ ਇਹ ਤਾਨਾਸ਼ਾਹ ਰਵੱਈਆ ਤੁਸੀਂ ਦੇਖ ਲਓ ਵੀ ਕਿਸੇ ਨੂੰ ਵੀ ਅੰਦਰ ਆਉਣ ਦੀ ਇਜਾਜ਼ਤ ਨਹੀਂ ਦਿੱਤੀ ਜਾ ਰਹੀ। ਤੇ ਸਰਕਾਰ ਜਿਹੜੀ ਹੈ, ਇਹ ਆਪਦੀ ਜਿਹੜੀ ਹੈ ਹਾਰ ਮੰਨ ਚੁੱਕੀ ਹੈ। ਕਿਉਂ? ਕਿਉਂਕਿ ਉਹਨੂੰ ਪਤਾ ਵੀ ਲੋਕ ਰੋਹ ਇਹਨਾਂ ਦੇ ਖਿਲਾਫ ਹੈ ਤੇ ਘਬਰਾਹਟ 'ਚ, ਬੁਖਲਾਹਟ ਦੇ ਵਿੱਚ।
ਯੂਨੀਵਰਸਿਟੀ ਪ੍ਰਸ਼ਾਸਨ ਕੀ ਕਹਿ ਰਿਹਾ?
ਦੇਖੋ, ਯੂਨੀਵਰਸਿਟੀ ਪ੍ਰਸ਼ਾਸਨ ਤਾਂ ਗੱਲ ਸੁਣਨ ਨੂੰ ਹੀ ਤਿਆਰ ਨਹੀਂ। ਉਹ ਕਹਿੰਦੇ ਜੀ ਪੁਲਿਸ ਦੇ ਸਾਰਾ ਪੁਲਿਸ ਕਿਸੇ ਨੂੰ ਕੋਈ ਇੱਥੇ ਆਫੀਸਰ ਹਾਜ਼ਰ ਨਹੀਂ ਹੈਗਾ, ਤਾਲੇ ਲਾ ਰੱਖੇ ਨੇ ਗੇਟਾਂ ਨੂੰ, ਕੋਈ ਜਾ ਨਹੀਂ ਸਕਦਾ। ਯਾਰ, ਮੇਰੀ ਗੱਲ ਸੁਣੋ, ਇਹ ਕੋਈ ਦੱਸ ਕੇ ਯੂਨੀਵਰਸਿਟੀ 'ਚ ਵੀ ਦੱਸ ਕੇ ਆਉਣਾ ਪਊਗਾ? ਅਸੀਂ ਤਾਂ ਸਟੂਡੈਂਟ ਦੇ ਸੱਦੇ ਤੇ ਆਏ ਹਾਂ। ਇੱਥੇ ਸਾਰਾ ਪੰਜਾਬ ਅੱਜ ਇੱਥੇ ਆਇਆ ਹੈਗਾ। ਅਸੀਂ ਸਟੂਡੈਂਟਸ ਦੀਆਂ ਗੱਲ ਸੁਣਨ ਵਾਸਤੇ, ਉਹਨਾਂ ਦੇ ਹੱਕਾਂ ਦੇ ਰਾਖੀ ਵਾਸਤੇ ਅੱਜ ਉਹਨਾਂ ਦੇ ਸੱਦੇ ਤੇ ਇੱਥੇ ਆਏ ਹਾਂ। ਕੋਈ ਅਸੀਂ ਪ੍ਰਸ਼ਾਸਨ ਦੇ ਕਹਿਣ ਤੇ ਇੱਥੇ ਨਹੀਂ ਆਏ। ਸਟੂਡੈਂਟ ਸਾਨੂੰ ਅੰਦਰ ਬੁਲਾ ਰਹੇ ਨੇ, ਸਟੂਡੈਂਟਸ ਲੀਡਰ ਆਏ ਨੇ, ਉਹਨਾਂ ਦੀ ਵੀ ਨਹੀਂ ਗੱਲ ਸੁਣੀ ਜਾ ਰਹੀ।
ਤੁਸੀਂ ਪੁਲਿਸ ਪ੍ਰਸ਼ਾਸਨ ਨਾਲ ਗੱਲਬਾਤ ਕਰਨ ਦੀ ਕੋਸ਼ਿਸ਼। ਬਾਹਰ ਖੜੇ ਨੇ, 1 ਨੰਬਰ ਗੇਟ ਹੈ, ਗੱਲਬਾਤ ਕਰਾਂਗੇ। ਢੀਂਡਸਾ ਸਾਹਿਬ, ਆਉਣ ਨਹੀਂ ਦਿੱਤਾ ਜਾ ਰਿਹਾ ਤੁਹਾਨੂੰ?
ਦੇਖੋ, ਮੈਂ ਹੈਰਾਨੀ ਦੀ ਗੱਲ ਹੈ ਕਿ ਸਟੂਡੈਂਟਸ ਦੇ ਸੱਦੇ ਤੇ ਅਸੀਂ ਇੱਥੇ ਆਏ ਹਾਂ ਤੇ ਇਹ ਤਾਨਾਸ਼ਾਹ ਰਵੱਈਆ ਤੁਸੀਂ ਦੇਖ ਲਓ ਵੀ ਕਿਸੇ ਨੂੰ ਵੀ ਅੰਦਰ ਆਉਣ ਦੀ ਇਜਾਜ਼ਤ ਨਹੀਂ ਦਿੱਤੀ ਜਾ ਰਹੀ। ਤੇ ਸਰਕਾਰ ਜਿਹੜੀ ਹੈ, ਇਹ ਆਪਦੀ ਜਿਹੜੀ ਹੈ ਹਾਰ ਮੰਨ ਚੁੱਕੀ ਹੈ। ਕਿਉਂ? ਕਿਉਂਕਿ ਉਹਨੂੰ ਪਤਾ ਵੀ ਲੋਕ ਰੋਹ ਇਹਨਾਂ ਦੇ ਖਿਲਾਫ ਹੈ ਤੇ ਘਬਰਾਹਟ 'ਚ, ਬੁਖਲਾਹਟ ਦੇ ਵਿੱਚ।
ਯੂਨੀਵਰਸਿਟੀ ਪ੍ਰਸ਼ਾਸਨ ਕੀ ਕਹਿ ਰਿਹਾ?
ਦੇਖੋ, ਯੂਨੀਵਰਸਿਟੀ ਪ੍ਰਸ਼ਾਸਨ ਤਾਂ ਗੱਲ ਸੁਣਨ ਨੂੰ ਹੀ ਤਿਆਰ ਨਹੀਂ। ਉਹ ਕਹਿੰਦੇ ਜੀ ਪੁਲਿਸ ਦੇ ਸਾਰਾ ਪੁਲਿਸ ਕਿਸੇ ਨੂੰ ਕੋਈ ਇੱਥੇ ਆਫੀਸਰ ਹਾਜ਼ਰ ਨਹੀਂ ਹੈਗਾ, ਤਾਲੇ ਲਾ ਰੱਖੇ ਨੇ ਗੇਟਾਂ ਨੂੰ, ਕੋਈ ਜਾ ਨਹੀਂ ਸਕਦਾ। ਯਾਰ, ਮੇਰੀ ਗੱਲ ਸੁਣੋ, ਇਹ ਕੋਈ ਦੱਸ ਕੇ ਯੂਨੀਵਰਸਿਟੀ 'ਚ ਵੀ ਦੱਸ ਕੇ ਆਉਣਾ ਪਊਗਾ? ਅਸੀਂ ਤਾਂ ਸਟੂਡੈਂਟ ਦੇ ਸੱਦੇ ਤੇ ਆਏ ਹਾਂ। ਇੱਥੇ ਸਾਰਾ ਪੰਜਾਬ ਅੱਜ ਇੱਥੇ ਆਇਆ ਹੈਗਾ। ਅਸੀਂ ਸਟੂਡੈਂਟਸ ਦੀਆਂ ਗੱਲ ਸੁਣਨ ਵਾਸਤੇ, ਉਹਨਾਂ ਦੇ ਹੱਕਾਂ ਦੇ ਰਾਖੀ ਵਾਸਤੇ ਅੱਜ ਉਹਨਾਂ ਦੇ ਸੱਦੇ ਤੇ ਇੱਥੇ ਆਏ ਹਾਂ। ਕੋਈ ਅਸੀਂ ਪ੍ਰਸ਼ਾਸਨ ਦੇ ਕਹਿਣ ਤੇ ਇੱਥੇ ਨਹੀਂ ਆਏ। ਸਟੂਡੈਂਟ ਸਾਨੂੰ ਅੰਦਰ ਬੁਲਾ ਰਹੇ ਨੇ, ਸਟੂਡੈਂਟਸ ਲੀਡਰ ਆਏ ਨੇ, ਉਹਨਾਂ ਦੀ ਵੀ ਨਹੀਂ ਗੱਲ ਸੁਣੀ ਜਾ ਰਹੀ।
ਤੁਸੀਂ ਪੁਲਿਸ ਪ੍ਰਸ਼ਾਸਨ ਨਾਲ ਗੱਲਬਾਤ ਕਰਨ ਦੀ ਕੋਸ਼ਿਸ਼। ਬਾਹਰ ਖੜੇ ਨੇ, 1 ਨੰਬਰ ਗੇਟ ਹੈ, ਗੱਲਬਾਤ ਕਰਾਂਗੇ। ਢੀਂਡਸਾ ਸਾਹਿਬ, ਆਉਣ ਨਹੀਂ ਦਿੱਤਾ ਜਾ ਰਿਹਾ ਤੁਹਾਨੂੰ?
ਦੇਖੋ, ਮੈਂ ਹੈਰਾਨੀ ਦੀ ਗੱਲ ਹੈ ਕਿ ਸਟੂਡੈਂਟਸ ਦੇ ਸੱਦੇ ਤੇ ਅਸੀਂ ਇੱਥੇ ਆਏ ਹਾਂ ਤੇ ਇਹ ਤਾਨਾਸ਼ਾਹ ਰਵੱਈਆ ਤੁਸੀਂ ਦੇਖ ਲਓ ਵੀ ਕਿਸੇ ਨੂੰ ਵੀ ਅੰਦਰ ਆਉਣ ਦੀ ਇਜਾਜ਼ਤ ਨਹੀਂ ਦਿੱਤੀ ਜਾ ਰਹੀ।
ਤੇ ਸਰਕਾਰ ਜਿਹੜੀ ਹੈ ਇਹ ਆਪਦੀ ਜਿਹੜੀ ਹੈ ਹਾਰ ਮੰਨ ਚੁੱਕੀ ਹੈ। ਕਿਉਂ? ਕਿਉਂਕਿ ਉਹਨੂੰ ਪਤਾ ਹੈ ਵੀ ਲੋਕ ਰੋਹ ਇਹਨਾਂ ਦੇ ਖਿਲਾਫ ਹੈ ਤੇ ਘਬਰਾਹਟ 'ਚ, ਬੁਖਲਾਹਟ ਦੇ ਵਿੱਚ।
ਯੂਨੀਵਰਸਿਟੀ ਪ੍ਰਸ਼ਾਸਨ ਕੀ ਕਹਿ ਰਿਹਾ?
ਦੇਖੋ, ਯੂਨੀਵਰਸਿਟੀ ਪ੍ਰਸ਼ਾਸਨ ਤਾਂ ਗੱਲ ਸੁਣਨ ਨੂੰ ਹੀ ਤਿਆਰ ਨਹੀਂ। ਉਹ ਕਹਿੰਦੇ ਜੀ ਪੁਲਿਸ ਦੇ ਸਾਰਾ ਪੁਲਿਸ ਕਿਸੇ ਨੂੰ ਕੋਈ ਇੱਥੇ ਆਫੀਸਰ ਹਾਜ਼ਰ ਨਹੀਂ ਹੈਗਾ, ਤਾਲੇ ਲਾ ਰੱਖੇ ਨੇ ਗੇਟਾਂ ਨੂੰ, ਕੋਈ ਜਾ ਨਹੀਂ ਸਕਦਾ। ਯਾਰ ਮੇਰੀ ਗੱਲ ਸੁਣੋ, ਇਹ ਕੋਈ ਦੱਸ ਕੇ ਯੂਨੀਵਰਸਿਟੀ 'ਚ ਵੀ ਦੱਸ ਕੇ ਆਉਣਾ ਪਊਗਾ? ਅਸੀਂ ਤਾਂ ਸਟੂਡੈਂਟ ਦੇ ਸੱਦੇ ਤੇ ਆਏ ਆ। ਇੱਥੇ ਸਾਰਾ ਪੰਜਾਬ ਅੱਜ ਇੱਥੇ ਆਇਆ ਹੈਗਾ। ਅਸੀਂ ਸਟੂਡੈਂਟਸ ਦੀਆਂ ਗੱਲ ਸੁਣਨ ਵਾਸਤੇ, ਉਹਨਾਂ ਦੇ ਹੱਕਾਂ ਦੇ ਰਾਖੀ ਵਾਸਤੇ ਅੱਜ ਉਹਨਾਂ ਦੇ ਸੱਦੇ ਤੇ ਇੱਥੇ ਆਏ ਆ। ਕੋਈ ਅਸੀਂ ਪ੍ਰਸ਼ਾਸਨ ਦੇ ਕਹਿਣ ਤੇ ਇੱਥੇ ਨਹੀਂ ਆਏ। ਸਟੂਡੈਂਟ ਸਾਨੂੰ ਅੰਦਰ ਬੁਲਾ ਰਹੇ ਨੇ, ਸਟੂਡੈਂਟਸ ਲੀਡਰ ਆਏ ਨੇ, ਉਹਨਾਂ ਦੀ ਵੀ ਨਹੀਂ ਗੱਲ ਸੁਣੀ ਜਾ ਰਹੀ।
ਤੁਸੀਂ ਪੁਲਿਸ ਪ੍ਰਸ਼ਾਸਨ ਨਾਲ ਗੱਲਬਾਤ ਕਰਨ ਦੀ ਕੋਸ਼ਿਸ਼।